ਇਹ ਵੀਡੀਓ ਵਾਇਰਲ ਹੋਈ ਹੈ, ਇਸ ਪਿੱਛੇ ਭਾਜਪਾ ਦਾ ਹੱਥ ਹੈ, ਸਿੱਧਾ ਸਿੱਧਾ ਇਹਨਾਂ ਦੇ ਮੰਤਰੀਆਂ ਦਾ ਹੱਥ ਹੈ।
48 ਘੰਟੇ ਨਾ ਤਾਂ ਭਗਵੰਤ ਮਾਨ ਸਾਹਿਬ ਨੇ ਇਹਨੂੰ ਡਿਨਾਈ ਕੀਤਾ, ਹੀ ਉਹਨਾਂ ਦੇ ਕਿਸੇ ਲੀਡਰਸ ਨੇ ਉਹਦੇ ਉੱਪਰ ਕੋਈ ਟਿੱਪਣੀ ਕੀਤੀ। 48 ਘੰਟੇ ਬੀਤਣ ਤੋਂ ਬਾਅਦ ਅਸ਼ਵਨੀ ਸ਼ਰਮਾ ਜੀ ਨੇ, ਸਾਡੇ ਪੰਜਾਬ ਦੇ ਸੂਬਾ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ ਇੱਕ ਟਵੀਟ ਕੀਤਾ। ਟਵੀਟ ਕੀ ਕੀਤਾ? ਜਿਹੜਾ ਬੰਦਾ ਹਰ ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦਾ ਸੀ, ਉਹ ਆਪਣੀ ਕਥਿਤ ਵੀਡੀਓ ਤੇ ਇੰਨਾ ਚੁੱਪ ਕਿਉਂ? ਪੰਜਾਬ ਨੂੰ ਜਵਾਬ ਚਾਹੀਦਾ ਹੈ, ਭਗਵੰਤ ਮਾਨ ਸਾਹਿਬ ਸਪਸ਼ਟੀਕਰਨ ਦਿੱਤਾ ਜਾਵੇ। ਛੋਟੀ ਛੋਟੀ ਗੱਲਾਂ ਤੇ ਪ੍ਰੈਸ ਕਾਨਫਰੰਸ ਕਰਨ ਵਾਲੇ, ਛੋਟੀ ਛੋਟੀ ਗੱਲਾਂ ਤੇ ਲਾਈਵ ਹੋਣ ਵਾਲੇ, ਛੋਟੀ ਛੋਟੀ ਗੱਲਾਂ ਤੇ ਪੱਤਰਕਾਰਾਂ ਨੂੰ ਬਾਈਟਾਂ ਦੇਣ ਵਾਲੇ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਆਪਣੇ ਤੇ ਲੱਗੇ ਇਲਜ਼ਾਮਾਂ ਤੇ ਚੁੱਪ ਨੇ। ਜਿਹੜੇ ਮੁੱਖ ਮੰਤਰੀ ਉੱਪਰ ਐਲੀਗੇਸ਼ਨ ਲੱਗੇ, ਸਿਰਫ ਮੁੱਖ ਮੰਤਰੀ ਸਾਹਿਬ ਦੋ ਸ਼ਬਦ ਆਪਣੇ ਮੁੱਖ ਚੋਂ ਕਹਿ ਦੇਣ ਕਿ ਇਹ ਵੀਡੀਓ ਝੂਠ ਹੈ। ਜਗਮਨ ਸਾਮਰਾ, ਜਿਹਨੇ ਉਹ, ਜਗਮਨ ਸਾਮਰਾ ਨਾਮ ਹੈ ਨਾ, ਜਿਹਨੇ ਉਹ ਵੀਡੀਓ ਪਾਇਆ ਹੈ, ਉਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ। ਕਦੀ ਉਹਦੇ ਨਾਲ ਮੈਂ ਘੁੰਮਿਆ ਨਹੀਂ, ਕਦੀ ਉਹਦੇ ਨਾਲ ਮੈਂ ਕੋਈ ਪਾਰਟੀ ਅਟੈਂਡ ਨਹੀਂ ਕਦੀ, ਕਦੀ ਉਹਦੇ ਨਾਲ ਕਿਸੇ ਹੋਟਲ 'ਚ ਨਹੀਂ ਰੁਕਿਆ, ਕਦੀ ਉਹਨੇ ਮੇਰੇ ਵਿਦੇਸ਼ਾਂ ਦੇ ਟੂਰ ਹੈਂਡਲ ਨਹੀਂ ਕੀਤੇ। ਉਹ ਆਮ ਆਦਮੀ ਪਾਰਟੀ ਦਾ ਵਰਕਰ ਨਹੀਂ ਸੀ ਉਹ, ਜਾਂ ਹੋਰ ਮੇਰਾ ਸਿਆਸੀ ਤੌਰ ਤੇ ਉਹਦਾ ਜਾਂ ਬਿਜ਼ਨਸ ਤੌਰ ਤੇ ਉਹਦਾ ਕੋਈ ਰਿਸ਼ਤਾ ਨਹੀਂ ਹੈ। ਇਹ ਮਾਨ ਸਾਹਿਬ ਕਹਿ ਦੇਣ।
ਬੀਤੇ ਦਿਨੀ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜੋ ਕਿ ਕਥਿਤ ਸੀਐਮ ਮਾਨ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਫੇਕ ਵੀਡੀਓ ਉਸ ਨੂੰ ਹੁਣ ਤੱਕ ਪੁਲਿਸ ਨੇ ਕਰਾਰ ਦੇ ਦਿੱਤਾ ਕਿ AI ਨਾਲ ਬਣੀ ਹੋਈ ਹੈ। ਇਸ ਵੀਡੀਓ ਨੂੰ ਲੈ ਕੇ ਸਵੇਰੇ ਭਾਜਪਾ ਦੇ ਸੀਨੀਅਰ ਲੀਡਰ ਅਸ਼ਵਨੀ ਸ਼ਰਮਾ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਸੀਐਮ ਭਗਵੰਤ ਮਾਨ ਨੂੰ ਲੈ ਕੇ ਕਿ ਤੁਸੀਂ ਇਸ ਵੀਡੀਓ ਬਾਰੇ ਜਵਾਬ ਦਿਓ ਕਿ ਇਹ ਫੇਕ ਵੀਡੀਓ ਹੈ ਜਾਂ ਫਿਰ ਇਸ ਵੀਡੀਓ ਦਾ ਅਸਲ ਸੱਚ ਕੀ ਹੈ। ਉਸ ਟਵੀਟ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਬੁਲਾਰੇ ਬਲਤੇਜ ਪੰਨੂ, ਮਾਲਵਿੰਦਰ ਕੰਗ ਅੱਜ ਪ੍ਰੈਸ ਕਾਨਫਰੰਸ ਕਰਕੇ ਹਟੇ ਨੇ, ਜਿਸ ਦੇ ਵਿੱਚ ਕਿ ਉਹਨਾਂ ਵੱਲੋਂ ਭਾਜਪਾ ਦੇ ਲੀਡਰਾਂ ਦੇ ਉੱਤੇ ਵੱਡੇ ਇਲਜ਼ਾਮ ਲਾਏ ਨੇ, ਭਾਜਪਾ ਉੱਤੇ ਇਲਜ਼ਾਮ ਲਗਾ ਦਿੱਤੇ ਨੇ ਕਿ ਜਿਸ ਵਿਅਕਤੀ ਨੇ ਵੀਡੀਓ ਵਾਇਰਲ ਕੀਤੀ ਹੈ, ਉਸ ਦੇ ਸਬੰਧ ਭਾਜਪਾ ਨਾਲ ਨੇ। ਇਸ ਨੂੰ ਲੈ ਕੇ ਮਨੀਸ਼ ਜੋਸ਼ੀ ਸਾਡੇ ਨਾਲ ਨੇ, ਭਾਜਪਾ ਦੇ ਸੀਨੀਅਰ ਬੁਲਾਰੇ ਨੇ, ਆਗੂ ਨੇ। ਇਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਹੁਣ ਕੀਤੀ ਸੀ, ਪੂਰਾ ਤੱਥ ਇਹਨਾਂ ਨੇ ਆਪਣਾ ਰੱਖਿਆ। ਜੋਸ਼ੀ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਕੰਗ ਤੇ ਦੂਜੇ ਪਾਸੇ ਬਲਤੇਜ ਪੰਨੂ ਇਲਜ਼ਾਮ ਲਾ ਰਹੇ ਨੇ ਕਿ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਇਸ ਪਿੱਛੇ ਭਾਜਪਾ ਦਾ ਹੱਥ ਹੈ, ਸਿੱਧਾ ਸਿੱਧਾ ਇਹਨਾਂ ਦੇ ਮੰਤਰੀਆਂ ਦਾ ਹੱਥ ਹੈ, ਇਹਨਾਂ ਦਾ ਨਰਿੰਦਰ ਤੋਮਰ ਤੇ ਨਾਲ ਮਨਜਿੰਦਰ ਸਿਰਸਾ ਦੇ ਸਿੱਧੇ ਸੰਬੰਧ ਨੇ ਉਹਨਾਂ ਦੇ।
21 ਤਰੀਕ ਨੂੰ ਸਵੇਰੇ 6 ਵਜੇ ਇੱਕ ਵੀਡੀਓ ਪੋਸਟ ਹੁੰਦਾ ਹੈ, ਜਿਹਦੇ ਅੰਦਰ ਇਹ ਦਿਖਦਾ ਹੈ ਕਿ ਭਗਵੰਤ ਮਾਨ ਸਾਹਿਬ ਜਿਹੜੇ ਹੈ, ਕੁਝ ਵਲਗਰ ਵੀਡੀਓ ਕਹਿ ਲਓ ਜਾਂ ਠੀਕ ਸਥਿਤੀ 'ਚ ਨਹੀਂ ਨੇ। ਉਹਦੇ ਵੀਡੀਓ ਦੇ ਭਾਵ ਜਿਹੜੇ ਆ, ਉਹ ਚੰਗੇ ਨਹੀਂ ਆਉਂਦੇ ਆ। ਔਰ ਇਹ ਅਸੀਂ ਨਹੀਂ ਕਹਿੰਦੇ, ਇਹ ਪੰਜਾਬ ਪੁਲਿਸ ਦੀ FIR ਕਹਿੰਦੀ ਹੈ 21 ਤਰੀਕ ਨੂੰ ਸਵੇਰੇ 6 ਵਜੇ। 21 ਤਰੀਕ ਬੀਤ ਗਈ, 22 ਬੀਤ ਗਈ, 23 ਤਰੀਕ, 48 ਘੰਟੇ ਨਾ ਤਾਂ ਭਗਵੰਤ ਮਾਨ ਸਾਹਿਬ ਨੇ ਇਹਨੂੰ ਡਿਨਾਈ ਕੀਤਾ ਔਰ ਨਾ ਹੀ ਉਹਨਾਂ ਦੇ ਕਿਸੇ ਲੀਡਰਸ ਨੇ ਉਹਦੇ ਉੱਪਰ ਕੋਈ ਟਿੱਪਣੀ ਕੀਤੀ। 48 ਘੰਟੇ ਬੀਤਣ ਤੋਂ ਬਾਅਦ ਅਸ਼ਵਨੀ ਸ਼ਰਮਾ ਜੀ ਨੇ, ਸਾਡੇ ਪੰਜਾਬ ਦੇ ਸੂਬਾ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ ਇੱਕ ਟਵੀਟ ਕੀਤਾ। ਟਵੀਟ ਕੀ ਕੀਤਾ? ਜਿਹੜਾ ਬੰਦਾ ਹਰ ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦਾ ਸੀ, ਉਹ ਆਪਣੀ ਕਥਿਤ ਵੀਡੀਓ ਤੇ ਇੰਨਾ ਚੁੱਪ ਕਿਉਂ? ਪੰਜਾਬ ਨੂੰ ਜਵਾਬ ਚਾਹੀਦਾ ਹੈ, ਭਗਵੰਤ ਮਾਨ ਸਾਹਿਬ ਸਪਸ਼ਟੀਕਰਨ ਦਿੱਤਾ ਜਾਵੇ। ਇਹੀ ਬੋਲੇ ਨਾ, ਇੰਨੀ ਕੁ ਜਿਹੀ ਗੱਲ ਬੋਲੀ ਉਹਨਾਂ ਨੇ। ਹੁਣ ਇੰਨੀ ਕੁ ਗੱਲ ਤੋਂ ਬਾਅਦ ਹੀ ਤਿਲਮਿਲਾ ਉੱਠੇ ਆਮ ਆਦਮੀ ਪਾਰਟੀ ਵਾਲੇ।
ਬਲਤੇਜ ਪੰਨੂ ਜੀ ਬੋਲੇ, ਮਾਲਵਿੰਦਰ ਕੰਗ ਜੀ ਬੋਲੇ, ਸ਼ਾਇਦ ਹੁਣ ਅਮਨ ਅਰੋੜਾ ਜੀ ਬੋਲਣਗੇ, ਪਰ ਮਾਨ ਸਾਹਿਬ ਨਾ ਬੋਲੇ। ਛੋਟੀ ਛੋਟੀ ਗੱਲਾਂ ਤੇ ਪ੍ਰੈਸ ਕਾਨਫਰੰਸ ਕਰਨ ਵਾਲੇ, ਛੋਟੀ ਛੋਟੀ ਗੱਲਾਂ ਤੇ ਲਾਈਵ ਹੋਣ ਵਾਲੇ, ਛੋਟੀ ਛੋਟੀ ਗੱਲਾਂ ਤੇ ਪੱਤਰਕਾਰਾਂ ਨੂੰ ਬਾਈਟਾਂ ਦੇਣ ਵਾਲੇ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਆਪਣੇ ਤੇ ਲੱਗੇ ਇਲਜ਼ਾਮਾਂ ਤੇ ਚੁੱਪ ਨੇ, ਸਾਇਲੈਂਟ ਨੇ। ਸਾਡੇ ਪੰਜਾਬ ਜਿਹੜਾ ਨਾ ਪੂਰਾ ਦੁਖੀ ਹੈ, ਪੰਜਾਬੀ ਦੁਖੀ ਨੇ, ਪੰਜਾਬੀ ਭੈਣ ਭਰਾ ਦੁਖੀ ਨੇ, ਵਿਦੇਸ਼ਾਂ ਦੇ ਵਸਦੇ ਪੰਜਾਬੀ ਦੁਖੀ ਨੇ। ਉਹਨਾਂ ਲੱਗਦਾ ਵੀ ਸਾਡੇ ਸੂਬੇ ਦੇ ਮੁੱਖ ਮੰਤਰੀ ਉੱਪਰ ਐਲੀਗੇਸ਼ਨ ਲੱਗੇ। ਸਿਰਫ ਮੁੱਖ ਮੰਤਰੀ ਸਾਹਿਬ ਦੋ ਸ਼ਬਦ ਆਪਣੇ ਮੁਖ ਚੋਂ ਕਹਿ ਦੇਣ ਕਿ ਇਹ ਵੀਡੀਓ ਝੂਠ ਹੈ ਔਰ ਜਗਮਨ ਸਾਮਰਾ ਜਿਹਨੇ ਉਹ, ਜਗਮਨ ਸਾਮਰਾ ਨਾਮ ਹੈ ਨਾ, ਜਿਹਨੇ ਉਹ ਵੀਡੀਓ ਪਾਇਆ ਹੈ, ਉਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ। ਕਦੀ ਉਹਦੇ ਨਾਲ ਮੈਂ ਘੁੰਮਿਆ ਨਹੀਂ, ਕਦੀ ਉਹਦੇ ਨਾਲ ਮੈਂ ਕੋਈ ਪਾਰਟੀ ਅਟੈਂਡ ਨਹੀਂ ਕੀਤੀ, ਕਦੀ ਉਹਦੇ ਨਾਲ ਕਿਸੇ ਹੋਟਲ 'ਚ ਨਹੀਂ ਰੁਕਿਆ, ਕਦੀ ਉਹਨੇ ਮੇਰੇ ਵਿਦੇਸ਼ਾਂ ਦੇ ਟੂਰ ਹੈਂਡਲ ਨਹੀਂ ਕੀਤੇ। ਉਹ ਆਮ ਆਦਮੀ ਪਾਰਟੀ ਦਾ ਵਰਕਰ ਨਹੀਂ ਸੀ ਉਹ, ਜਾਂ ਹੋਰ ਮੇਰਾ ਸਿਆਸੀ ਤੌਰ ਤੇ ਉਹਦਾ ਜਾਂ ਬਿਜ਼ਨਸ ਤੌਰ ਤੇ ਉਹਦਾ ਕੋਈ ਰਿਸ਼ਤਾ ਨਹੀਂ ਹੈ। ਇਹ ਮਾਨ ਸਾਹਿਬ ਕਹਿ ਦੇਣ। ਮਾਨ ਸਾਹਿਬ ਸਭ ਕੁਝ ਕਰਨਗੇ, ਪਰ ਇਹ ਗੱਲ ਨਹੀਂ ਬੋਲਣਗੇ। ਔਰ ਸਭ ਤੋਂ ਵੱਡੀ ਗੱਲ, ਮੈਂ ਤੁਹਾਡੇ ਤੇ ਇਲਜ਼ਾਮ ਲਾਨਾ ਵੀ ਤੁਸੀਂ ਮੇਰਾ ਮੋਬਾਈਲ ਚੋਰੀ ਕਰ ਲਿਆ। ਤੁਸੀਂ ਫਟ ਕਹੋਗੇ, "ਮੈਂ ਨਹੀਂ ਚੋਰੀ ਕੀਤਾ, ਝੂਠ ਬੋਲਦਾ ਤੂੰ।" ਇਹੀ ਬੋਲੋਗੇ ਨਾ? ਇਹੀ ਬੋਲੋਗੇ ਨਾ ਮੈਨੂੰ? ਹੁਣ ਬੰਦੇ ਨੇ ਵੀਡੀਓ ਦਿੱਤਾ ਮਾਨ ਸਾਹਿਬ ਦਾ ਔਰ ਮਾਨ ਸਾਹਿਬ ਬੋਲ ਹੀ ਨਹੀਂ ਰਹੇ ਵੀਡੀਓ ਝੂਠ ਹੈ। ਸਾਰੇ ਬੋਲਣਗੇ, ਮਾਨ ਸਾਹਿਬ ਨਹੀਂ ਬੋਲਣਗੇ। ਮਾਨ ਸਾਹਿਬ ਕਿਉਂ ਨਹੀਂ ਬੋਲਣਗੇ? ਕਿਉਂਕਿ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਹੈ, ਜਾਂ ਫਿਰ ਦਿੱਲੀ ਦੀ ਇਹਨਾਂ ਦੀ ਪੋਲਿਟਿਕਸ ਹੈ, ਕਿਉਂਕਿ ਇਹਨਾਂ ਨੂੰ ਹਟਾਉਣ ਦੇ ਵੀ ਚਰਚੇ ਨੇ। ਅਰਵਿੰਦ ਕੇਜਰੀਵਾਲ ਕਿਆ ਇਸ਼ੂ ਹੈ, ਪਤਾ ਨਹੀਂ, ਰੱਬ ਜਾਣੇ ਕੋਈ ਜਿਹੀ ਇਸ਼ੂ ਹੈ। ਪਰ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਜਵਾਬ ਦਵਾਵੇ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਜਵਾਵੇ, ਪ੍ਰੋਪਰ ਇੱਕ ਪ੍ਰੈਸ ਕਾਨਫਰੰਸ ਕਰਕੇ ਜਵਾਬ ਦਵਾਵੇ ਕਿ ਇਹ ਵੀਡੀਓ ਝੂਠ ਹੈ ਔਰ ਜਗਮਨ ਸਾਮਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ।
ਪਰ ਸਾਈਬਰ ਸੈੱਲ ਵੱਲੋਂ ਦੱਸ ਦਿੱਤਾ ਕਿ ਇਹ ਫੇਕ ਵੀਡੀਓ AI ਨਾਲ ਬਣਾਈ ਹੋਈ ਹੈ, ਮਾਮਲਾ ਵੀ ਦਰਜ ਹੋ ਗਿਆ, FIR ਦਰਜ ਹੋ ਗਈ, ਮਾਨਯੋਗ ਕੋਰਟ ਤੋਂ ਆਰਡਰ ਵੀ ਲੈ ਲਏ ਉਹਨਾਂ ਨੇ।
ਭਾਜੀ, ਤੁਸੀਂ ਜਾਗਦੇ ਪੱਤਰਕਾਰ ਹੋ, ਜਾਗਦੇ ਜ਼ਮੀਰ ਦੇ ਪੱਤਰਕਾਰ ਹੋ। ਫੋਰੈਂਸਿਕ ਐਨਾਲਿਸਿਸ ਕਿੰਨੀ ਲੰਬੇ ਕੰਮ ਹੁੰਦਾ ਹੈ। ਪਹਿਲੇ ਤਾਂ ਇਹ ਵੀਡੀਓ ਆਪਣੇ ਕਬਜ਼ੇ 'ਚ ਲੈਣਗੇ, ਫਿਰ ਉਹ ਵੀਡੀਓ ਫੋਰੈਂਸਿਕ ਲੈਬ 'ਚ ਜਾਏਗਾ, ਫਿਰ ਫੋਰੈਂਸਿਕ ਲੈਬ ਜਿਹੜਾ ਉਹ ਕਰੇਗੀ। 6 ਵਜੇ, ਇਹ ਇੱਥੇ ਲਿਖਿਆ ਨਾ FIR 'ਚ, ਸਵੇਰੇ 6 ਵਜੇ ਜਿਹੜਾ ਹੈਗਾ ਉਹਨਾਂ ਨੇ FIR ਦਰਜ ਕੀਤੀ ਔਰ 6 ਵਜੇ ਵੀਡੀਓ ਹੈ, 12:30 FIR ਦਰਜ ਕਰ ਲਈ। ਮਤਲਬ 6 ਘੰਟੇ 'ਚ ਵੀਡੀਓ ਵੀ ਕਬਜ਼ੇ 'ਚ ਆ ਗਿਆ, ਫੋਰੈਂਸਿਕ ਐਨਾਲਿਸਿਸ ਵੀ ਹੋ ਗਿਆ ਔਰ ਹੋ ਗਿਆ AI ਦਾ ਵੀਡੀਓ ਹੈ। ਹੈਂ? ਚਲੋ ਕੋਈ ਗੱਲ ਨਹੀਂ, ਹੈ ਕਿ ਨਹੀਂ ਹੈ ਸਾਨੂੰ ਨਹੀਂ ਪਤਾ, ਪਰ ਸਾਨੂੰ ਇੰਨਾ ਪਤਾ ਹੈ ਕਿ ਭਗਵੰਤ ਮਾਨ ਸਾਹਿਬ ਨੂੰ ਬਿਆਨ ਇਸ ਕੰਪਲੇਂਟ 'ਚ ਨਹੀਂ ਹੈ ਕਿ ਇਹ ਵੀਡੀਓ ਝੂਠ ਹੈ, ਮੇਰੇ ਤੇ ਗਲਤ ਇਲਜ਼ਾਮ ਲਾਇਆ। ਭਗਵੰਤ ਮਾਨ ਸਾਹਿਬ ਦਾ ਨਾ FIR 'ਚ ਕੋਈ ਬਿਆਨ ਹੈ, ਨਾ ਪਬਲਿਕਲੀ ਕੋਈ ਬਿਆਨ ਹੈ, ਨਾ ਉਹਨੂੰ ਡਿਸਓਨ ਕਰ ਰਹੇ ਜਗਮਨ ਸਾਮਰਾ ਨੂੰ। ਮਾਨ ਸਾਹਿਬ, ਬੇਨਤੀ ਹੈ ਪੰਜਾਬੀਆਂ ਦੇ ਖਾਤਰ ਪਲੀਜ਼, ਉਹਨਾਂ ਬੀਬੀਆਂ ਦੇ ਖਾਤਰ ਜਿਹਨੂੰ 1100 ਰੁਪਏ ਪ੍ਰੋਮਿਸ ਕੀਤਾ ਸੀ, ਜਿਹੜੇ 350 ਉਡੀਕ ਰਹੇ, ਉਹਨਾਂ ਦੇ ਖਾਤਰ, ਉਹਨਾਂ ਟੀਚਰਾਂ ਦੇ ਖਾਤਰ ਜਿਹਨੂੰ ਡਾਂਗਾਂ ਵਰਾਂਦੇ ਹੋ ਤੁਸੀਂ ਸੰਗਰੂਰ ਦੇ ਅੰਦਰ, ਉਹਨਾਂ ਦੇ ਖਾਤਰ, ਜਿਹੜੇ ਦੀਵਾਲੀ ਕਾਲੀ ਗਈ ਹੈ, ਇਹ ਸਾਡੇ PRTC ਦੇ EMPLOYEE ਸੀਗੇ, ਏਡਡ ਸਕੂਲਸ ਦੇ ਸੀਗੇ, ਵਨ ਵਿਭਾਗ ਦੇ ਲੋਕ ਸੀਗੇ, ਜਿਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ 4-4 ਮਹੀਨੇ ਤੋਂ, ਕਾਲੀ ਗਈ, ਸਿਰਫ ਉਹਨਾਂ ਦੇ ਖਾਤਰ ਪਲੀਜ਼ ਕਹਿ ਦਿਓ, ਕਿਉਂਕਿ ਉਹਨਾਂ ਦਾ ਦਿਲ ਬੜਾ ਦੁਖੀ ਹੈ ਵੀ ਸਾਡੇ ਮੁੱਖ ਮੰਤਰੀ ਦੇ ਉੱਪਰ ਇਹੋ ਜਿਹਾ ਐਲੀਗੇਸ਼ਨ ਲੱਗਿਆ। ਇੱਕ ਵਾਰ ਕਹਿ ਦਿਓ ਇਹ ਵੀਡੀਓ ਝੂਠ ਹੈ ਤੇ ਜਗਮਨ ਸਾਮਰਾ ਜਿਹਨੇ ਉਹ ਵੀਡੀਓ ਸ਼ੇਅਰ ਕੀਤਾ ਹੈ, ਉਹਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ।
ਪਰ ਬੁਲਾਰੇ ਆਮ ਆਦਮੀ ਪਾਰਟੀ ਦੇ ਕਹਿ ਰਹੇ ਸਭ ਤੋਂ ਜ਼ਿਆਦਾ ਸ਼ੇਅਰ ਤਾਂ ਭਾਜਪਾ ਨੇ ਕੀਤੀ, ਉਹਨਾਂ ਦੇ ਨਾਲ ਸੰਬੰਧ ਨੇ ਬਿਲਕੁਲ ਸ਼ੇਅਰ ਕਰਨ ਵਾਲੇ ਦੇ ਆਪਣੇ ਅਕਾਊਂਟਾਂ ਤੋਂ ਕੀਤੇ ਨੇ।
ਬਲਤੇਜ ਪੰਨੂ ਜੀ, ਮਲਵਿੰਦਰ ਕੰਗ ਜੀ ਤੇ ਜਿਹੜੇ ਅੱਗੇ ਬੋਲਣ ਜਾ ਰਹੇ ਨੇ, ਇਹ ਇੱਕ ਇੰਸਟਾਗ੍ਰਾਮ ਆਈਡੀ ਹੈ, ਇਹਦੇ ਉੱਪਰ 7.5 ਲੱਖ ਸ਼ੇਅਰ ਹੈ।
ਇਹ 7.5 ਲੱਖ ਸ਼ੇਅਰ ਹੈ। 7.5 ਲੱਖ ਚੋਂ ਤੁਸੀਂ ਕਿੰਨਾ ਦੱਸਿਆ? ਚਾਰ ਬੰਦੇ ਦਾ ਨਾਂ ਲੈ ਤੇ। 7.5 ਲੱਖ ਦਾ 1% ਕਿੰਨਾ ਹੁੰਦਾ? 7500, ਹੈ ਨਾ? ਚਾਰ ਬੰਦੇ ਪੰਦੇ 0.000% ਲੋਕ ਬਣਦੇ ਨੇ, ਹੈ ਨਾ? ਇਹ ਦੇਖਿਓ ਕਿੰਨੀਆਂ ਆਈਡੀਆਂ ਨੇ, ਇਹ ਕਿੰਨੀਆਂ ਆਈਡੀਆਂ ਨੇ, ਆਈਡੀਆਂ ਭਰੀਆਂ ਪਈਆਂ। ਮਤਲਬ ਮੈਂ ਕਾਗਜ਼ ਦਿਖਾਈ ਜਾਊਂਗਾ, ਦਿਖਾਈ ਜਾਊਂਗਾ। ਦੇਖੋ ਕਿੰਨੀਆਂ ਆਈਡੀਆਂ ਨੇ ਜਿਨ੍ਹਾਂ ਤੇ ਸ਼ੇਅਰ ਹੋਇਆ ਪਿਆ। ਇਹਨਾਂ ਆਈਡੀਆਂ ਦੇ ਉੱਪਰ ਵੀ ਮਤਲਬ ਸਾਡੇ ਤੇ ਐਲੀਗੇਸ਼ਨ ਲਗਾਓਗੇ? ਇਹ ਦੇਖੋ ਜੀ, ਇਹ ਦੇਖੋ, ਜਿਸ ਆਈਡੀ ਤੇ ਪਹਿਲੇ ਸ਼ੇਅਰ ਉਸ 9 ਮਿਲੀਅਨ ਵਿਊਜ਼ ਹੋ ਗਏ ਹੈ। ਇਹ ਸਾਡੇ ਕਰਕੇ ਹੋਏ ਹੈ। ਝੂਠ ਤੇ ਪਰਦਾ ਨਹੀਂ ਪਾ ਸਕਦੇ। ਭਗਵੰਤ ਮਾਨ ਸਾਹਿਬ ਪ੍ਰੈਸ ਕਾਨਫਰੰਸ ਕਰਨ, ਦੋ ਗੱਲਾਂ ਜਵਾਬ ਦੇਣ। ਪਹਿਲਾ, ਇਹ ਵੀਡੀਓ ਝੂਠ ਹੈ, ਇਹ ਕਹਿਣ, ਔਰ ਦੂਜਾ ਜਿਹੜਾ ਹੈ ਕਹਿਣ ਜਗਮਨ ਸਾਮਰਾ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ।
ਭਾਜਪਾ ਇੰਨਾ ਜ਼ੋਰ ਲਾ ਰਹੀ ਹੈ ਸੀਐਮ ਭਗਵੰਤ ਮਾਨ ਤੋਂ ਕੁਹਾਉਣ ਵਾਸਤੇ ਕਿ ਇੱਕ ਵਾਰੀ ਬੋਲ ਦੇਣ ਕਿ ਹਾਂ ਫੇਕ ਹੈ ਜਾਂ ਕੀ ਸੰਬੰਧ ਹੈ।
ਪੰਜਾਬ ਮੰਗਦਾ ਜੀ।
ਪੰਜਾਬ ਬਾਕੀ ਪਾਰਟੀਆਂ ਚੁੱਪ ਨੇ।
ਸਾਰਾ ਪੰਜਾਬ ਜਵਾਬ ਸਾਰੇ ਪੰਜਾਬ ਜਵਾਬ ਮੰਗਦਾ।
ਬਾਕੀ ਪਾਰਟੀ ਚੁੱਪ
ਸਾਰਾ ਪੰਜਾਬ ਜਵਾਬ ਮੰਗਦਾ ਹੈ। ਸਾਰਾ ਪੰਜਾਬ ਜਵਾਬ ਮੰਗ ਰਿਹਾ। ਸਾਰੇ ਪੰਜਾਬ ਨੂੰ ਜਵਾਬ ਚਾਹੀਦਾ ਹੈ। ਵਿਦੇਸ਼ਾਂ ਵਸਦੇ ਪੰਜਾਬੀ ਨੂੰ ਜਵਾਬ ਚਾਹੀਦਾ ਹੈ। ਹਿੰਦੁਸਤਾਨੀਆਂ ਨੂੰ ਜਵਾਬ ਚਾਹੀਦਾ ਹੈ। ਸਾਡੇ ਇੱਕ ਸੂਬੇ ਦੇ ਮੁੱਖ ਮੰਤਰੀ ਦੇ ਉੱਪਰ ਐਲੀਗੇਸ਼ਨ ਲੱਗੇ ਨੇ, ਬਾਕੀ ਜਿਹੜੇ ਸੂਬਿਆਂ ਵਾਲੇ ਲੋਕ ਕਹਿੰਦੇ ਨੇ, ਪੰਜਾਬੀ ਕਹਿੰਦੇ ਨੇ ਸਾਡੇ ਪੰਜਾਬ ਦੇ ਸੂਬਾ ਬਦਨਾਮ ਹੋ ਰਿਹਾ। ਜਵਾਬ ਨਹੀਂ ਦਿੰਦੇ ਮਾਨ ਸਾਹਿਬ। ਇਹ ਨਹੀਂ ਕਹਿੰਦੇ ਵੀਡੀਓ ਝੂਠ ਹੈ, ਇਹ ਨਹੀਂ ਕਹਿੰਦੇ ਜਗਮਨ ਸਾਮਰਾ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ। ਕਹਿ ਦੋ ਨਾ ਮਾਨ ਸਾਹਿਬ, ਇੰਤਜ਼ਾਰ
ਭਾਜਪਾ ਕੋਲ ਹੈ ਕੁਛ ਇਦਾਂ ਦਾ ਕਿ ਜਿਹੜਾ ਇੱਕ ਵਾਰੀ ਕਹਿ ਕੇ ਦੇਖੇ ਕਿ ਮੁੱਖ ਮੰਤਰੀ, ਉਸ ਤੋਂ ਬਾਅਦ ਫਿਰ ਅਸੀਂ ਕਰਦੇ ਖੁਲਾਸੇ?
ਬੀਜੇਪੀ ਦਾ ਕੋਈ ਰਿਸ਼ਤਾ ਨਹੀਂ। ਇਹ ਜਗਮਨ ਸਾਮਰਾ ਪਹਿਲੇ ਬੀਜੇਪੀ ਦੇ ਲੀਡਰਾਂ ਦੇ ਖਿਲਾਫ ਦੁਨੀਆ ਜਹਾਨ ਦੇ ਐਲੀਗੇਸ਼ਨ ਲਾਉਂਦਾ ਰਿਹਾ ਕਰਪਸ਼ਨ ਦੇ, ਇਹਦਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ ਹੈ, ਠੀਕ ਹੈ। 7.5 ਲੱਖ ਸ਼ੇਅਰ ਹੋਇਆ ਹੈ, ਉਸ 'ਚੋਂ ਚਾਰ ਬੰਦੇ ਤੁਸੀਂ ਗਿਣਾ ਰਹੇ ਹੋ, ਮਤਲਬ 7.5 ਲੱਖ ਦਾ 1% 7500 ਬਣਦਾ ਹੈ। 7500 ਦਾ ਵੀ ਥੱਲੇ ਚਲੋ 0.00% ਤੁਸੀਂ ਬੀਜੇਪੀ ਚਾਰ ਬੰਦੇ ਨਾਂ ਗਿਣਾਤੇ, 7.5 ਲੱਖ ਲੋਕ ਕੌਣ ਨੇ ਜਿਹੜੇ ਸ਼ੇਅਰ ਕਰੀ ਬੈਠੇ ਨੇ? ਇਹਦਾ ਮਤਲਬ ਲੋਕ ਦੁਖੀ ਨੇ, ਲੋਕ ਪਰੇਸ਼ਾਨ ਨੇ, ਭਗਵੰਤ ਮਾਨ ਦੇ ਮੁਖ ਤੋਂ ਸੁਣਨਾ ਚਾਹੁੰਦੇ ਨੇ। ਬੀਜੇਪੀ ਤੇ ਇਲਜ਼ਾਮ ਲਾਣੇ ਬੰਦ ਕਰੋ। ਬਲਤੇਜ ਪੰਨੂ ਜੀ, ਮਲਵਿੰਦਰ ਕੰਗ ਜੀ, ਅਮਨ ਅਰੋੜਾ ਜੀ, ਪਲੀਜ਼ ਭਗਵੰਤ ਮਾਨ ਸਾਹਿਬ ਤੋਂ ਬੁਲਵਾਓ ਕਿ ਇਹ ਵੀਡੀਓ ਝੂਠ ਹੈ ਔਰ ਜਗਮਨ ਸਾਮਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਮਨੀਸ਼ ਜੋਸ਼ੀ ਜੀ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕਿਉਂਕਿ ਪਹਿਲਾਂ ਜੋ ਅਸ਼ਵਨੀ ਸ਼ਰਮਾ ਨੇ, ਉਹਨਾਂ ਨੇ ਟਵੀਟ ਕੀਤਾ ਸੀ। ਟਵੀਟ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਦੋ ਕਾਨਫਰੰਸਾਂ ਕੀਤੀਆਂ ਨੇ। ਬਲਤੇਜ ਪੰਨੂ ਨੇ, ਮਾਲਵਿੰਦਰ ਕੰਗ ਜੋ ਐਮਪੀ ਨੇ, ਉਹਨਾਂ ਵੱਲੋਂ ਕੀਤੀਆਂ ਗਈਆਂ ਨੇ। ਇਲਜ਼ਾਮ ਸਿੱਧੇ ਤੌਰ ਤੇ ਭਾਜਪਾ ਦੇ ਉੱਤੇ ਲਗਾਏ ਸੀ ਕਿ ਇਹਨਾਂ ਦੇ ਕਈ ਆਗੂ ਜਿਹੜੇ ਉਸ ਵੀਡੀਓ ਨੂੰ ਵਾਇਰਲ ਕਰ ਰਹੇ ਨੇ ਤੇ ਨਾਲ ਦੀ ਨਾਲ ਇਹ ਸਾਜ਼ਿਸ਼ ਹੈ। ਪਰ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੀ ਹੁਣ ਭਾਜਪਾ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਸਿੱਧਾ ਸੀਐਮ ਭਗਵੰਤ ਮਾਨ ਤੋਂ ਪੁੱਛਿਆ ਕਿ ਭਗਵੰਤ ਮਾਨ ਸਾਹਿਬ ਆਪ ਬੋਲਣ ਕਿ ਵੀਡੀਓ ਫੇਕ ਹੈ ਜਾਂ ਸੱਚ ਹੈ, ਉਸ ਦੇ ਨਾਲ ਸੰਬੰਧ ਕੀ ਹੈ, ਤਾਂ ਇਹ ਪੂਰਾ ਕਲੀਅਰ ਕਰਨ, ਕਿਉਂਕਿ ਪੰਜਾਬ ਦੇ ਲੋਕ ਜਵਾਬ ਮੰਗਦੇ ਨੇ। ਇਸ ਤਰੀਕੇ ਦੀ ਗੱਲ ਭਾਜਪਾ ਦੇ ਸੀਨੀਅਰ ਆਗੂ ਤੇ ਬੁਲਾਰੇ ਮਨੀਸ਼ ਜੋਸ਼ੀ ਵੱਲੋਂ ਗੱਲ ਕਹੀ ਗਈ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।